ਨਸ਼ਾ ਤੁਹਾਡੀ ਆਜ਼ਾਦੀ ਨਹੀਂ ਬਲਕਿ ਤੁਹਾਡੀ ਕੈਦ ਹੈ। Say yes to life, say yes to life, say yes to life.
ਇਹ ਜੰਗ ਅਸੀਂ ਸਿਰਫ ਲੜਨੀ ਨਹੀਂ, ਸਗੋਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਤਣੀ ਵੀ ਹੈ। ਇਹ ਜੰਗ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਤਣੀ ਵੀ ਹੈ।
ਸਰ, ਨਸ਼ਾ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੀਆਂ ਹੀ ਹੱਡੀਆਂ ਨੂੰ ਕਮਜ਼ੋਰ ਕਰਦਾ ਹੈ।
ਬਹੁਤ ਚੰਗੀਆਂ ਚੀਜ਼ਾਂ ਨੇ, ਉਸ ਦਾ ਨਸ਼ਾ ਕਰੋ। ਕਿਤਾਬਾਂ ਪੜ੍ਹਨ ਦਾ ਨਸ਼ਾ ਕਰੋ, ਗੁਰਬਾਣੀ ਪੜ੍ਹਨ ਦਾ ਨਸ਼ਾ ਕਰੋ, ਸੇਵਾ ਕਰਨ ਦਾ ਨਸ਼ਾ ਕਰੋ, ਮਾਪਿਆਂ ਦੀ ਸੇਵਾ ਕਰੋ, ਜ਼ਿੰਮੇਵਾਰੀ ਚੱਕਣ ਦਾ ਨਸ਼ਾ ਕਰੋ। ਇਹ ਨਸ਼ਾ ਇਸ ਨਸ਼ੇ ਨਾਲੋਂ ਸਸਤਾ ਆ। ਨਾ ਤਾਂ ਤੁਹਾਡਾ ਘਰ ਖਰਾਬ ਹੋਵੇਗਾ, ਤੁਹਾਡੀ ਜ਼ਿੰਦਗੀ ਸਵਰੇਗੀ, ਇਹੀ ਜ਼ਿੰਦਗੀ ਨਹੀਂ, ਤੁਹਾਡੀ ਅਗਲੀ ਜ਼ਿੰਦਗੀ ਵੀ ਸਵਰੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਦੀ ਮੌਜੂਦ ਆ ਜੀ ਡੇਹਲੋਂ ਕਸਬੇ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਇੰਟਰਨੈਸ਼ਨਲ ਪੈਰਾਗਨ ਸਕੂਲ ਨੰਗਲ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਯੁੱਧ ਨਸ਼ਾ ਵਿਰੁੱਧ ਇੱਕ ਜਾਗਰੂਕ ਜਿਹੜੀ ਰੈਲੀ ਆ ਉਹ ਕੱਢੀ ਆ। ਜਿਹੜੀ ਰੈਲੀ ਉਹ ਬਾਜ਼ਾਰ ਦੇ ਵਿੱਚ ਹੁੰਦੇ ਹੋਏ ਇਸ ਟਾਈਮ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਗਰਾਊਂਡ ਦੇ ਵਿੱਚ ਮੌਜੂਦ ਆ, ਜਿੱਥੇ ਇਸ ਰੈਲੀ ਦੇ ਵਿੱਚ ਸਕੂਲ ਦੇ ਬੱਚੇ ਨੇ ਜਿਹੜੇ ਉਹ ਸ਼ਾਮਲ ਹੋਏ ਨੇ। ਉੱਥੇ ਹੀ ਇਲਾਕੇ ਦੇ ਪੰਚ ਸਰਪੰਚ ਤੇ ਟੀਚਰ ਸਾਹਿਬਾਨ ਵੀ ਇੱਥੇ ਹਾਜ਼ਰ ਹੋਏ ਨੇ। ਸਾਡੇ ਕੋਲ ਮੌਜੂਦ ਨੇ ਇੱਥੋਂ ਦੇ ਐਮਡੀ ਸਾਹਿਬ ਤੇ ਰਣਜੀਤ ਸਿੰਘ ਐਕਸਾਈਜ਼ ਇੰਸਪੈਕਟਰ, ਹੋਰ ਵੀ ਜਿਹੜੇ ਪੰਚ ਸਰਪੰਚ ਸਾਡੇ ਕੋਲ ਮੌਜੂਦ ਨੇ। ਆਪਾਂ ਗੱਲ ਕਰਾਂਗੇ ਇਹਨਾਂ ਨਾਲ ਨਸ਼ਿਆਂ ਬਾਰੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਪੰਜਾਬ ਸਰਕਾਰ ਨੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਆ ਤੇ ਦੂਸਰੇ ਪਾਸੇ ਸਕੂਲਾਂ ਦੇ ਬੱਚੇ ਵੀ ਇਸ ਮੁਹਿੰਮ ਨੂੰ ਲੈ ਕੇ ਅੱਗੇ ਆ ਚੁੱਕੇ ਨੇ, ਕੀ ਤੁਹਾਨੂੰ ਲੱਗਦਾ ਹੁਣ ਜਿਹੜੀ ਇਹ ਯੁੱਧ ਨਸ਼ਿਆਂ ਦਾ ਯੁੱਧ ਆ ਜਿਹੜਾ ਬਹੁਤ ਭਖ ਚੁੱਕਿਆ?
ਇਹ 'ਚ ਕੋਈ ਸ਼ੱਕ ਨਹੀਂ ਸਰ, ਇਹ ਬਹੁਤ ਵਧੀਆ ਕਦਮ ਹੈ ਜਿਹੜਾ ਅੱਜ ਕੱਲ੍ਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪਰ ਮੈਂ ਇੱਥੇ ਦੱਸਣਾ ਚਾਹਣਾ ਕਿ ਜਿਹੜਾ ਪੈਰਾਗਨ ਸਕੂਲ ਹੈ, ਇਹ ਪਹਿਲਾਂ ਹੀ ਚਾਰ ਤਰ੍ਹਾਂ ਦੇ ਕੰਮ ਨੇ ਜਿਹੜੇ ਕਰ ਰਿਹਾ ਤਾਂ ਕਿ ਨਸ਼ੇ ਸਮਾਜ ਦੇ ਵਿੱਚ ਨਾ ਫੈਲਣ। ਇਹ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਅਵੇਅਰ ਕਰਦਾ ਤੇ ਉਹਨਾਂ ਰਾਹੀਂ ਇੱਦਾਂ ਸਮਾਜ ਨੂੰ ਅਵੇਅਰ ਕਰਦਾ ਆ ਰਿਹਾ। ਬੱਚਿਆਂ ਦੀ ਸਕੂਲ ਦੇ ਵਿੱਚ ਪ੍ਰੋਪਰ ਬੈਗ ਚੈਕਿੰਗ ਹੁੰਦੀ ਹੈ। ਜਿਹੜੇ ਸਾਡੇ ਡਰਾਈਵਰ ਭਾਈਚਾਰਾ ਜਾਂ ਕੋਈ ਸਫਾਈ ਕਰਮਚਾਰੀ ਨੇ, ਉਹਨਾਂ ਨੂੰ ਵੀ ਇਹ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਨੇ ਬੱਸ ਚਲਾਉਣ ਵੇਲੇ ਜਾਂ ਬੱਚਿਆਂ ਦੇ ਸਾਹਮਣੇ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਨਾ। ਇਸ ਤੋਂ ਬਿਨਾਂ ਅਸੀਂ ਜਿਹੜੇ ਸਾਡੇ ਬੱਚਿਆਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਵੀ ਸਮੇਂ-ਸਮੇਂ ਤੇ ਬੁਲਾ ਕੇ ਇਹੀ ਇੱਕ ਦਿਖਾਉਣ ਦੀ ਕੋਸ਼ਿਸ਼ ਸੀ ਤੇ ਇਹਦੇ ਨਾਲ ਅਸੀਂ ਮਤਲਬ ਧੰਨਵਾਦ ਵੀ ਕਰਦੇ ਹਾਂ ਸਾਡੇ ਐਕਸਾਈਜ਼ ਇੰਸਪੈਕਟਰ ਰਣਜੀਤ ਸਿੰਘ ਜੀ, ਜਿਹੜੇ ਮੇਰੇ ਮਿੱਤਰ ਰਹੇ ਨੇ, ਉਹ ਆਏ ਹੋਏ ਨੇ। ਸਾਨੂੰ ਸਰਪੰਚ ਸਾਹਿਬ ਡੇਹਲੋਂ ਤੋਂ ਪਰਮਦੀਪ ਜੀ ਦੀਪਾ ਜੀ ਨੇ ਸਹਿਯੋਗ ਦਿੱਤਾ, ਗੁਰਮਿੰਦਰ ਗੁਰੀ ਕਹਿਣ ਨੇ ਤੇ ਸਰਪੰਚ ਸਾਹਿਬ ਨੇ, ਬਲਕਿ ਪੂਰੀ ਪੰਚਾਇਤ ਨਾਲ।
ਸਰ, ਜਿੱਥੇ ਅਸੀਂ ਦੇਖਿਆ ਵੀ ਤੁਸੀਂ ਜਿਹੜੇ ਤੁਹਾਡੇ ਸਕੂਲ ਦੇ ਬੱਚੇ ਨੇ ਉਹਨਾਂ ਜਿਹੜੇ ਨੁੱਕੜ ਨਾਟਕ ਕੀਤੇ ਨੇ ਉਹ ਬਹੁਤ ਹੀ ਵਧੀਆ ਲੱਗੇ ਨੇ, ਕਿਉਂਕਿ ਇੱਕ ਨਾਟਕ ਜਿਵੇਂ ਹੁਣ ਸਾਹਿਤ ਹੋ ਗਿਆ, ਜਿਹੜੇ ਨੁੱਕੜ ਨਾਟਕ ਹੋ ਗਏ, ਉਹਨਾਂ ਨੂੰ ਦੇਖ ਕੇ ਜਿਹੜੇ ਪਿੰਡਾਂ ਦੇ ਵਿੱਚ ਉਹ ਲੋਕ ਨੇ ਜਿਹੜੇ ਅਕਸਰ ਨਸ਼ਿਆਂ ਦੇ ਰਾਹ ਪਏ ਹੋਏ ਨੇ ਤੇ ਜਿਹੜੇ ਉਹ ਬਜ਼ੁਰਗ ਨੇ ਜਾਂ ਜਿਹੜੇ ਉਹ ਲੋਕ ਨੇ ਜਿਹੜੇ ਅਨਪੜ੍ਹ ਨੇ, ਉਹਨਾਂ ਨੂੰ ਇਹ ਜਿਹੜੇ ਤੁਹਾਡੇ ਨੁੱਕੜ ਨਾਟਕ ਨੇ ਬਹੁਤ ਸਹੀ ਸਾਬਤ ਹੋਣਗੇ, ਕਿਉਂਕਿ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਦੋਂ ਅਸੀਂ ਉਹਨਾਂ ਚੀਜ਼ਾਂ ਦੇ ਜਿਹੜੇ ਮਾੜੇ ਗੁਣ ਨੇ ਉਹ ਨਹੀਂ ਦੇਖਦੇ, ਪਰ ਜੇ ਅੱਜ ਤੁਹਾਡੇ ਜਿਹੜੇ ਬੱਚਿਆਂ ਨੇ ਇੱਥੇ ਨਾਟਕ ਕਰਕੇ ਉਹ ਸਾਡੇ ਸਰੀਰ ਤੇ ਮਾੜੇ ਪ੍ਰਭਾਵ ਜਿਹੜੇ ਨਸ਼ੇ ਦੇ ਪੈਂਦੇ ਨੇ ਉਹਨਾਂ ਵਿਰੁੱਧ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ। ਕੀ ਤੁਹਾਨੂੰ ਲੱਗਦਾ ਵੀ ਜਿਹੜੇ ਇਹ ਨਾਟਕ ਨੇ ਉਹਨਾਂ ਨੌਜਵਾਨਾਂ ਲਈ, ਉਹ ਅਨਪੜ੍ਹ ਲੋਕਾਂ ਲਈ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵ ਦੇ ਵਿੱਚ ਗਰਕ ਚੁੱਕੇ ਹਨ, ਸਾਬਤ ਹੋਣਗੇ ਜੀ?
ਬਿਲਕੁਲ ਲੱਗਦਾ ਜੀ, ਕਿਉਂਕਿ ਵੈਸੇ ਵੀ ਜਿੱਦਾਂ ਹੁਣ ਤੁਸੀਂ Nirpakh Post ਰਾਹੀਂ ਸਾਡਾ ਜਿਹੜਾ ਮੈਸੇਜ ਹੈ ਹੋਰ ਪਤਾ ਨਹੀਂ ਕਿੰਨੇ ਕੁ ਲੋਕਾਂ ਤੱਕ ਪਹੁੰਚੇਗਾ। ਤੇ ਸਾਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋਇਆ ਕਿ ਜਦੋਂ ਸਾਡਾ ਸਟਾਫ ਬੱਚਿਆਂ ਨੂੰ ਤਿਆਰੀ ਕਰਵਾ ਰਿਹਾ ਸੀ ਇਸ ਨੁੱਕੜ ਨਾਟਕ ਦੀ, ਤਾਂ ਬੱਚੇ ਆਪ ਇਹ ਗੱਲ ਕਹਿ ਰਹੇ ਸੀ ਕਿ ਮੈਡਮ, ਤੁਸੀਂ ਇਹ ਨਾਟਕ ਜਿਹੜਾ ਹੈ ਸਾਨੂੰ ਇਜਾਜ਼ਤ ਦਿਓ, ਸਾਡੇ ਪਿੰਡ ਦੇ ਵਿੱਚ ਵੀ ਅਸੀਂ ਪਲੇ ਕਰੀਏ, ਤਾਂ ਕਿ ਸਾਡੀ ਜਿਹੜੇ ਸਰਪੰਚ ਸਾਹਿਬ ਨੇ ਤੇ ਪੰਚਾਇਤ ਹੈ ਉਹ ਵੀ ਚਾਹੁੰਦੇ ਨੇ ਤੇ ਸਾਡੇ ਮਾਤਾ ਪਿਤਾ ਵੀ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਹੈ ਨਸ਼ਿਆਂ ਤੋਂ ਦੂਰ ਹੋਵੇ। ਤੇ ਜਦੋਂ ਕੋਈ ਇਦਾਂ ਦੀ ਵੇਵ ਟਰੈਵਲ ਕਰਨ ਲੱਗਦੀ ਹੈ ਤਾਂ ਅਲਟੀਮੇਟਲੀ ਪੂਰਾ ਪੰਜਾਬ ਹੈ ਜਿਹੜਾ ਉਹ ਨਸ਼ਾ ਮੁਕਤ ਹੋ ਜਾਵੇਗਾ। ਇਸ ਚੀਜ਼ ਦਾ ਜ਼ਰੂਰ ਫਾਇਦਾ ਹੋਵੇਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਪੜ੍ਹਨ ਦੇ ਨਾਲੋਂ ਦੇਖਣ ਦੇ ਨਾਲ ਜਿਹੜਾ ਜ਼ਿਆਦਾ ਪ੍ਰਭਾਵ ਪੈਂਦਾ, ਤੇ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੇ ਉਮਰਾਂ ਹੰਢਾਈਆਂ ਨੇ, ਤਜਰਬੇ ਨੇ, ਉਹ ਇਹ ਦੇਖ ਕੇ ਵਾਕਈ ਦੱਸ ਸਕਦੇ ਨੇ। ਜਿਵੇਂ ਨਾਟਕ ਦੇ ਵਿੱਚ ਦੇਖਿਆ ਕਿਵੇਂ ਇੱਕ ਮੁੰਡਾ ਨਸ਼ੇ ਦੀ ਲਤ ਨਾਲ ਡਿੱਗਿਆ ਦਿਖਾਇਆ ਤੇ ਉਹ ਮਰਦਾ ਦਿਖਾਇਆ, ਤਾਂ ਉਹ ਚੀਜ਼ ਦਾ ਸਬਕ ਜਿਹੜਾ ਹੈ ਸਾਰਿਆਂ ਨੂੰ ਜ਼ਰੂਰ ਮਿਲਦਾ ਤੇ ਜ਼ਰੂਰ ਇਸ ਨਾਲ ਚੇਂਜ ਆਏਗੀ।
ਹਾਂਜੀ। ਸਰ, ਅਸੀਂ ਦੇਖਿਆ ਵੀ ਇਸ ਸਕੂਲਾਂ ਪਿੰਡਾਂ ਦੇ ਵਿੱਚ ਆਮ ਅਸੀਂ ਦੁਕਾਨਾਂ ਤੇ ਦੇਖਿਆ ਜਿਹੜੇ ਨੌਜਵਾਨ ਨੇ ਉਹ ਐਨਰਜੀ ਡਰਿੰਕ ਪੀਂਦੇ ਨੇ ਜਿਹੜੀ ਇੱਕ ਲਾਲ ਰੰਗ ਦੀ ਹੁੰਦੀ ਹੈ। ਸਰਕਾਰ ਨੇ ਉਹਨਾਂ ਤੇ ਵੀ ਬੈਨ ਲਾਇਆ ਵਾ, ਜਿੱਥੇ ਉਹਨਾਂ ਨੇ ਸਕੂਲਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੇਰੈਂਟ ਨੂੰ ਤੇ ਉੱਥੇ ਸਕੂਲਾਂ ਦੇ ਵਿੱਚ ਟੀਚਰਾਂ ਨੂੰ ਵੀ ਕਿਹਾ ਵੀ ਇਸ ਜਿਹੜੀ ਲਤ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਬਿਲਕੁਲ ਸਹੀ ਕਦਮ ਹੈ ਜੀ। ਜਿਵੇਂ ਹੁਣ ਮੇਰੇ ਨਾਲ ਐਕਸਾਈਜ਼ ਇੰਸਪੈਕਟਰ ਖੜੇ ਨੇ, ਅਸੀਂ ਦੇਖਿਆ ਕਿ ਆਮ ਲੋਕ ਪਹਿਲਾਂ ਕਹਿੰਦੇ ਨੇ ਬੀਅਰ ਪੀ ਲੈ, ਕੁਝ ਨਹੀਂ ਹੁੰਦਾ, ਪਰ ਅਸੀਂ ਜਾਣਦੇ ਹਾਂ, ਇਹਨਾਂ ਨੇ ਤਾਂ ਬੀਅਰ ਦੀ ਫੈਕਟਰੀ ਦੇ ਵਿੱਚ ਡਿਊਟੀ ਸੰਭਾਲੀ ਹੋਈ ਸੀ, ਕਿ ਉਹਦੇ ਵਿੱਚ ਵੀ 8% ਅਲਕੋਹਲ ਹੈ।
ਹੂੰ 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 ਹੂੰ
ਹਾਂ, ਇਹ ਜ਼ਰੂਰ ਹੈ ਉਹਦੇ 'ਚ ਅਲਕੋਹਲ ਦੀ ਮਾਤਰਾ ਘੱਟ ਹੁੰਦੀ ਹੈ। ਇਸੇ ਤਰ੍ਹਾਂ ਜਿਹੜੀ ਐਨਰਜੀ ਡਰਿੰਕ ਹੈ, ਇਹਦੇ ਵਿੱਚ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਲਟ ਦੀ ਮਾਤਰਾ ਘੱਟ ਹੁੰਦੀ ਹੈ, ਪਰ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਹੈ ਐਨਰਜੀ ਦੇ ਨਾਂ ਤੇ ਗੁੰਮਰਾਹ ਕਰਦੀਆਂ ਨੇ।
ਹੂੰ
ਤੇ ਵਾਕਈ ਇਹ ਇੱਕ ਵਧੀਆ ਕਦਮ ਹੈ।
ਰਾਈਟ।
ਅਸੀਂ ਸਕੂਲ ਦੇ ਵਿੱਚ ਇਸ ਕਰਕੇ ਹੀ ਕੋਈ ਕੰਟੀਨ ਵਗੈਰਾ ਨਹੀਂ ਖੋਲ੍ਹੀ ਤਾਂ ਕਿ ਜਿਹੜੇ ਬੱਚੇ ਨੇ ਇਹ ਨਾ ਹੋਵੇ ਕਿ ਆ ਕੇ ਐਨਰਜੀ ਡਰਿੰਕ ਪੀਂਦੇ ਰਹਿਣ। ਉਹਨਾਂ ਨੂੰ ਇੱਕ ਹੈਲਦੀ ਡਾਈਟ ਜਿਹੜੀ ਹੈ ਉਹੀ ਖਾਣੀ ਚਾਹੀਦੀ ਹੈ ਤੇ ਉਹੀ ਸਕੂਲਾਂ ਨੂੰ ਵੀ ਇਨਸ਼ੋਰ ਕਰਨਾ ਚਾਹੀਦਾ, ਕਿਉਂਕਿ ਛੋਟੇ ਬੱਚਿਆਂ ਤੋਂ ਹੀ ਲਤ ਲੱਗਦੀ ਹੈ ਤੇ ਉਹ ਜੇ ਇਹਨਾਂ ਨੂੰ ਨਹੀਂ ਅਵੇਲੇਬਲ ਹੋਏਗੀ ਤਾਂ ਆਟੋਮੈਟਿਕਲੀ ਜਿਹੜਾ ਹੈ ਸੁਧਾਰ ਜਾਰੀ ਰਹੇਗਾ।
ਸਾਡੇ ਕੋਲ ਮੌਜੂਦ ਨੇ ਰਣਜੀਤ ਸਿੰਘ ਐਕਸਾਈਜ਼ ਇੰਸਪੈਕਟਰ, ਗੁਰੀ ਸਰਪੰਚ ਕੈਂਡ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਅਸੀਂ ਦੇਖਿਆ ਲੋਕ ਨੇ ਜਿਹੜੇ ਉਹ ਭੁੱਕੀ ਖਾਂਦੇ ਸਨ, ਦਾਰੂ ਪੀਂਦੇ ਸਨ, ਪਰ ਇਸ ਤਰ੍ਹਾਂ ਦੀਆਂ ਲੁੱਟਾਂ ਮਾਰਾਂ ਨਹੀਂ ਹੁੰਦੀਆਂ ਸਨ, ਇਸ ਤਰ੍ਹਾਂ ਦੀ ਕਤਲੋਗਾਰਤ ਨਹੀਂ ਹੁੰਦੀ ਸੀ ਜਿਹੜੀ ਕਿ ਹੁਣ ਇੱਕ ਮੈਡੀਕਲ ਨਸ਼ਾ ਜਾਂ ਚਿੱਟੇ ਦੇ ਨਾਲ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਮੈਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਰਦਾ Nirpakh Post ਦਾ ਜੀ, ਤੇ ਸਭ ਤੋਂ ਵੱਡਾ ਪਹਿਲ ਕਦਮ ਆ ਜੋ ਸੁਰਿੰਦਰ ਸਿੰਘ ਸੋਬਤ ਜੀ ਦਾ ਪੈਰਾਗੋਨ ਇੰਟਰਨੈਸ਼ਨਲ ਸਕੂਲ ਦਾ, ਇਹਨਾਂ ਨੇ ਇੱਕ ਨਸ਼ਿਆਂ ਵਿਰੁੱਧ ਜੋ ਮੁਹਿੰਮ ਅੱਜ ਇੱਥੋਂ ਪਾਰਕ ਦੇ ਵਿੱਚ ਡੇਹਲੋਂ ਪੰਚਾਇਤ ਦੀ ਰਹਿਨੁਮਾਈ ਹੇਠ ਜਿਹੜਾ ਮੈਸੇਜ ਬੱਚਿਆਂ ਨੇ ਅੱਜ ਸਾਨੂੰ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾਇਆ, ਉਹਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਤੇ ਛੋਟੇ ਬੱਚਿਆਂ ਤੇ ਜੋ ਵੀ ਸਾਡੇ ਵਧੀਆ ਪ੍ਰਭਾਵ ਪੈਂਦਾ ਜੀ।
ਹਾਂਜੀ। ਹਾਂਜੀ। ਹੂੰ ਹੂੰ ਵਧੀਆ ਪ੍ਰਭਾਵ ਪਊਗਾ।
ਬਹੁਤ ਸੋਹਣਾ ਮੈਸੇਜ ਆਉਂਦਾ ਜੀ। ਪਹਿਲਾਂ ਜੋ ਨਸ਼ੇ ਸੀਗੇ, ਉਹ ਚਲੋ ਸੁਣਦੇ ਹਾਂ ਅਸੀਂ ਪੁਰਾਣੇ ਬਜ਼ੁਰਗਾਂ ਤੋਂ, ਉਹ ਖਾਂਦੇ ਸੀ ਜੋ ਅਫੀਮ ਜਾਂ ਭੁੱਕੀ, ਉਹਨਾਂ ਨੂੰ ਜਾਣੀ ਕਿ ਟੈਸਟਡ ਕਰਕੇ ਹਾਂਜੀ, ਉਹ ਸਰਕਾਰ ਮਨਜ਼ੂਰੀ ਦਿੰਦੀ ਸੀ ਉਹਨਾਂ ਨੂੰ, ਕੰਮ ਕਰਦੇ ਸੀਗੇ ਜੀ, ਕੋਈ ਵਿਹਲਾਪਣ ਨਹੀਂ ਸੀਗਾ।
ਹੂੰ ਹੂੰ ਹਾਂਜੀ ਹਾਂਜੀ ਉਹ ਕੰਮ ਵੀ ਕਰਦੇ ਸੀ ਬਹੁਤ। ਹਾਂਜੀ ਹਾਂਜੀ ਹਾਂਜੀ
ਪਰ ਹੁਣ ਤੇ ਅੱਜ ਦੀ ਨੌਜਵਾਨ ਪੀੜ੍ਹੀ ਜੋ ਬਿਲਕੁਲ ਵਿਹਲੇ ਆ, ਉਹ ਨਸ਼ੇ ਵੱਧ ਕਰਦੇ ਨੇ ਜੀ, ਠੀਕ ਨਹੀਂ?
ਹੂੰ ਹੂੰ ਹੂੰ
ਉਹਦੇ ਨਾਲ ਮੈਸੇਜ ਬੱਚਿਆਂ ਤੇ ਇੰਨਾ ਕੁ ਮਾੜਾ ਪ੍ਰਭਾਵ ਪੈਂਦਾ ਜੀ ਕਿ ਜੇ ਇਸ ਤਰ੍ਹਾਂ ਆਪਾਂ ਪਹਿਲ ਕਦਮੀ ਕਰਕੇ ਇਸ ਤਰ੍ਹਾਂ ਮੈਸੇਜ ਦਿੰਦੇ ਰਹੀਏ ਤਾਂ ਆਪਣਾ ਪੰਜਾਬ ਨਸ਼ਾ ਮੁਕਤ ਹੋ ਸਕਦਾ।
ਹੂੰ
ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ, ਸਾਨੂੰ ਸਾਡੇ ਏਰੀਏ 'ਚ ਇਹ ਪੈਰਾਗੋਨ ਸਕੂਲ ਇੰਟਰਨੈਸ਼ਨਲ ਪਹਿਲ ਕੀਤੀ ਹੈ ਜੀ।
ਪਹਿਲ ਕੀਤੀ ਉਹਨਾਂ ਨੇ।
ਬਹੁਤ ਸੋਹਣਾ ਬੱਚਿਆਂ ਨੇ ਨਾਟਕ ਕਰਕੇ ਤੇ ਸਪੀਚ ਦੇ ਕੇ ਬਹੁਤ ਸੋਹਣਾ ਮੈਸੇਜ ਦਿੱਤਾ। ਸਾਡਾ ਦਿਲੋਂ ਧੰਨਵਾਦ ਆ ਸੋਭਤ ਸਰ ਦਾ।
ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਆ, ਉੱਥੇ ਹੀ ਸਕੂਲਾਂ ਦੇ ਜਿਹੜੇ ਟੀਚਰ ਸਾਹਿਬਾਨ ਨੇ, ਜਿਹੜੇ ਸਕੂਲਾਂ ਦੇ MD ਸਾਹਿਬਾਨ ਨੇ, ਉਹਨਾਂ ਨੇ ਆਪਣੇ ਸਕੂਲਾਂ ਦੇ ਵਿੱਚ ਇੱਕ ਕਿਸਮ ਦੀ ਫੌਜ ਤਿਆਰ ਕੀਤੀ ਹੈ, ਜਿਹੜੀ ਆਪਾਂ ਕਹਿ ਸਕਦੇ ਸਟੂਡੈਂਟ ਨੇ, ਕਿਉਂ ਵੀ ਉਹ ਵੀ ਇੱਕ ਬੱਚਿਆਂ ਤੋਂ ਹੀ ਜਿਹੜੀ ਆ ਇਹ ਸਿੱਖਿਆ ਮਿਲਣੀ ਹੈ। ਜਿੱਥੇ ਟੀਚਰ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਉੱਥੇ ਹੀ ਉਹ ਬੱਚੇ ਜਦੋਂ ਆਪਣੇ ਘਰਾਂ ਦੇ ਵਿੱਚ ਜਾਂਦੇ ਨੇ, ਆਪਣੇ ਮਾਪਿਆਂ ਨੂੰ ਸਮਝਾਉਂਦੇ ਨੇ। ਜਦੋਂ ਆਪਣੀ ਬੱਸ ਦੇ ਵਿੱਚ ਟਰੈਵਲ ਕਰਦੇ ਨੇ ਤਾਂ ਆਪਣੇ ਡਰਾਈਵਰ ਵੱਲ ਧਿਆਨ ਕਰਦੇ ਨੇ। ਜਦੋਂ ਕਿਸੇ ਦੁਕਾਨ ਤੇ ਜਾਂਦੇ ਨੇ ਤਾਂ ਉੱਥੇ ਵੀ ਧਿਆਨ ਕਰਦੇ ਨੇ। ਜਦੋਂ ਇਸ ਤਰ੍ਹਾਂ ਦੇ ਜਿਹੜੇ ਸਬਕ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਿੱਤੇ ਜਾਣਗੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਤਾਂ ਉਹ 100% ਹੈ ਜਿਹੜੀ ਨਸ਼ਿਆਂ ਤੋਂ ਰਹਿਤ ਹੋਵੇਗੀ। ਜਿੱਥੇ ਅੱਜ ਨੰਗਲ ਪੈਰਾਗਨ ਸਕੂਲ ਦੇ MD sir Surinderpal Sohot, ਉਹਨਾਂ ਨੇ ਇਹ ਪਹਿਲ ਕਦਮੀ ਕੀਤੀ ਹੈ, ਉੱਥੇ ਹੀ ਅਸੀਂ ਇਲਾਕੇ ਦੇ ਹੋਰ ਵੀ ਜਿਹੜੇ ਸਕੂਲ ਨੇ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਆ ਵੀ ਆਪਣਾ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਨੁੱਕੜ ਨਾਟਕ ਤਾਂ ਇਸ ਤਰ੍ਹਾਂ ਦੇ ਸਬਕ ਨੇ ਜਿਹੜੇ ਉਹ ਜ਼ਰੂਰ ਸਿਖਾਏ ਜਾਣ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਭੈੜੀ ਆਦਤ ਆ ਜਿਹੜਾ ਕਿ ਸਾਡੇ ਸਰੀਰ ਨੂੰ, ਸਾਡੇ ਸਮਾਜ ਨੂੰ ਦਿਨੋਂ ਦਿਨ ਖੋਖਲਾ ਕਰ ਰਿਹਾ। ਜਿੱਥੇ ਸਾਡਾ ਸਮਾਜ ਤਰੱਕੀ ਕਰਨ ਤੋਂ ਰੁਕ ਚੁੱਕਿਆ ਹੈ, ਉੱਥੇ ਜਿਹੜੀਆਂ ਸਾਡੀਆਂ ਸਿਹਤ ਆ ਉਹ ਵੀ ਸਾਡੀ ਬਿਮਾਰੀਆਂ ਦੇ ਵਿੱਚ ਗਰਕ ਹੁੰਦੀਆਂ ਜਾਂਦੀਆਂ ਨੇ। ਜਿੱਥੇ ਅੱਜ ਇੱਥੇ ਇਹਨਾਂ ਦੇ ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਮੈਸੇਜ ਦਿੱਤਾ, ਉੱਥੇ ਹੀ ਸਰ ਨੇ ਜਿਹੜੇ ਇੱਥੋਂ ਦੇ ਇਲਾਕੇ ਦੇ ਪੰਚ ਸਰਪੰਚ ਉਹਨਾਂ ਨੂੰ ਬੁਲਾ ਕੇ ਵੀ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ। ਤੇ ਹੁਣ ਦੇਖਣਾ ਇਹ ਆ ਵੀ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਭਖ ਚੁੱਕਿਆ, ਜਿਹੜੇ ਇਹ ਯੁੱਧ ਦੇ ਵਿੱਚ ਸਕੂਲਾਂ ਦੇ ਬੱਚੇ ਵੀ ਸ਼ਾਮਲ ਹੋ ਚੁੱਕੇ ਨੇ, ਤਾਂ ਹੁਣ ਉਹ ਸਮਾਂ ਦੂਰ ਨਹੀਂਗਾ ਜਦੋਂ ਭਗਵੰਤ ਮਾਨ ਸਰਕਾਰ ਦਾ ਰੰਗਲਾ ਪੰਜਾਬ ਦਾ ਸੁਪਨਾ ਛੇਤੀ ਹੀ ਜਿਹੜਾ ਉਹ ਪੂਰਾ ਹੋਊਗਾ। ਸਾਡੇ ਕੋਲ ਮੌਜੂਦ ਨੇ ਉਹ ਸਕੂਲ ਦੀਆਂ ਬੱਚੀਆਂ ਜਿਨ੍ਹਾਂ ਨੇ ਅੱਜ ਜਿਹੜੀ ਜਾਗਰੂਕ ਰੈਲੀ ਆ ਯੁੱਧ ਨਸ਼ਿਆਂ ਵਿਰੁੱਧ ਉਹ ਕੱਢੀ ਆ। ਆਪਾਂ ਬੱਚੀਆਂ ਨਾਲ ਗੱਲਾਂ ਕਰਾਂਗੇ। ਪੁੱਤਰ, ਕੀ ਨਾਮ ਤੁਹਾਡਾ?
ਮੇਰਾ ਅਸ਼ਮਨਰੀਤ ਕੌਰ।
ਸਕੂਲ ਕਿਹੜਾ ਤੁਹਾਡਾ?
Sir, Paragon International School.
ਅੱਜ ਤੁਸੀਂ ਇੱਥੇ ਕਿਵੇਂ ਇਕੱਠੇ ਹੋਏ ਹੋ?
ਸਰ, ਅਸੀਂ ਰੈਲੀ ਕੱਢੀ ਸੀ ਜਿਸ ਦਾ ਇਹ ਵਿਸ਼ੇ ਸੀਗਾ ਕਿ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ ਕਿ ਨਸ਼ੇ ਸਾਨੂੰ ਛੱਡਣੇ ਚਾਹੀਦੇ ਹਨ, ਤਿਆਗਣੇ ਚਾਹੀਦੇ ਹਨ।
ਕੋਈ ਇੱਕ ਟੌਪਿਕ ਦੱਸੋ ਜਿਹਦੇ ਕਰਕੇ ਜਿਹੜੇ ਘਰ ਦੇ ਵਿੱਚ ਨਸ਼ਾ ਵਾ ਉਹ ਛੱਡਿਆ ਜਾ ਸਕਦਾ।
ਸਰ, ਨਸ਼ਾ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੀਆਂ ਹੀ ਹੱਡੀਆਂ ਨੂੰ ਕਮਜ਼ੋਰ ਕਰਦਾ ਹੈ। ਜੇ ਇੱਕ ਵਾਰੀ ਵੀ ਆਪਾਂ ਨਸ਼ਾ ਲੈਂਦੇ ਹਾਂ ਜਾਂ ਉਸਦਾ ਕੰਜ਼ਿਊਮ ਕਰਦੇ ਹਾਂ ਤਾਂ ਸਾਡੀਆਂ ਉਹ ਹੱਡਾਂ ਦੇ ਵਿੱਚ ਰਚ ਜਾਂਦਾ ਹੈ ਅਤੇ ਸਾਨੂੰ ਉਸਦੀ ਆਦਤ ਲੱਗਣ ਲੱਗ ਜਾਂਦੀ ਹੈ, ਸਾਨੂੰ ਤੋੜ ਲੱਗਦੀ ਹੈ ਉਸਦੀ। ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਕੋਲ ਹੀ ਹੋਵੇ, ਅਸੀਂ ਨਸ਼ੇ ਹੀ ਕਰਦੇ ਰਹੀਏ ਤਾਂ ਕਿ ਫਿਰ ਸਾਡੀਆਂ ਜਿਹੜੀਆਂ ਹੱਡੀਆਂ ਨੇ ਉਹ ਹੋਰ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਅਸੀਂ ਐਂਡ 'ਤੇ ਆ ਕੇ ਬਿਲਕੁਲ ਇੱਕ ਨੌਜਵਾਨ ਨਹੀਂ ਰਹਿੰਦੇ, ਅਸੀਂ ਬਹੁਤ ਕਮਜ਼ੋਰ ਹੋ ਜਾਂਦੇ ਹਾਂ।
ਕਿਵੇਂ ਛੱਡਿਆ ਜਾ ਸਕਦਾ ਹੈ?
ਸਰ, ਸਾਨੂੰ ਆਪਣਾ ਫਿਜ਼ੀਕਲ ਮਤਲਬ ਕਸਰਤਾਂ ਕਰਨੀਆਂ ਚਾਹੀਦੀਆਂ ਹਨ, ਯੋਗਾ ਕਰਨਾ ਚਾਹੀਦਾ ਹੈ, ਆਪਣੇ ਮਾਇੰਡ ਨੂੰ ਨਸ਼ਿਆਂ ਦੇ ਵੱਲ ਲੈ ਕੇ ਨਹੀਂ ਜਾਣਾ ਚਾਹੀਦਾ। ਆਪਣੇ ਮਾਇੰਡ ਨੂੰ ਸਾਨੂੰ ਕਿਸੇ ਹੋਰ ਥਾਂ 'ਤੇ ਮੌਜੂਦ ਰੱਖਣਾ ਚਾਹੀਦਾ ਹੈ ਕਿ ਸਾਡਾ ਦਿਮਾਗ ਉਸ ਜਗ੍ਹਾ 'ਤੇ ਲੱਗਿਆ ਹੋਇਆ ਹੈ, ਤਾਂ ਫਿਰ ਸਾਡਾ ਧਿਆਨ ਗਲਤ ਕੰਮਾਂ ਵੱਲ ਨਹੀਂ ਜਾਏਗਾ।
ਪੁੱਤਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਵੀ ਇਹੀ ਕਹਿਣਾ ਵਾ ਵੀ ਸਾਨੂੰ ਬਸ ਨਸ਼ਿਆਂ ਤੋਂ ਦੂਰ ਰਹਿਣਾ ਵਾ, ਕਿਉਂਕਿ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਹਾਂ ਵੀ ਨਸ਼ਾ ਕਰਨਾ ਜ਼ਰੂਰੀ ਆ, ਕਿਉਂਕਿ ਜੇ ਇੱਕ ਵਾਰ ਕਿਸੇ ਇਨਸਾਨ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਆ ਤਾਂ ਉਹ ਛੁਡਾਉਣੀ ਬਹੁਤ ਔਖੀ ਹੁੰਦੀ ਆ। ਅਤੇ ਹੁਣ ਜਿਹੜੇ ਬੱਚੇ, ਛੋਟੇ ਛੋਟੇ ਜਵਾਕ ਵੀ ਅੱਜ ਕੱਲ੍ਹ ਨਸ਼ਾ ਕਰਨ ਲੱਗ ਪਏ ਨੇ, ਉਹ ਇੱਕ ਵਾਰ ਵੀ ਆਪਣੇ ਮਾਵਾਂ ਦਾ ਨਹੀਂ ਸੋਚਦੇ, ਆਪਣੇ ਮਾਪਿਆਂ ਦਾ ਨਹੀਂ ਸੋਚਦੇ ਵੀ ਉਹਨਾਂ 'ਤੇ ਕੀ ਗੁਜ਼ਰ ਰਹੀ ਆ। ਕਈ ਮਾਪੇ ਵੀ ਇਹੋ ਜਿਹੇ ਹੁੰਦੇ ਨੇ ਜਿਹੜੇ ਨਸ਼ੇ ਕਰਦੇ ਨੇ। ਮਤਲਬ ਸਾਡੇ ਦੁਆਲੇ ਆਲੇ ਦੁਆਲੇ ਜਿੰਨੇ ਵੀ ਨਸ਼ੇ ਕਰਨ ਵਾਲੇ ਨੇ, ਸਾਨੂੰ ਮਤਲਬ ਉਹਨਾਂ ਨੂੰ ਨਸ਼ੇ ਕਰਨ ਲਈ ਪ੍ਰੇਰਿਤ ਕਰਨ ਤੋਂ ਬਜਾਏ ਉਹਨਾਂ ਨੂੰ ਰੋਕਣਾ ਚਾਹੀਦਾ ਵਾ, ਕਿਉਂਕਿ ਸਾਨੂੰ ਇੰਨੀ ਕੁ ਤਾਂ ਅਕਲ ਹੈ ਵੀ ਨਸ਼ਿਆਂ ਨਾਲ ਕੀ ਹੁੰਦਾ ਵਾ, ਸਾਡੀ ਹੱਡੀਆਂ ਕਮਜ਼ੋਰ ਹੁੰਦੀਆਂ ਨੇ।
ਜੇ ਤੁਹਾਡੇ ਕੋਈ ਗੁਆਂਢ ਦੇ ਵਿੱਚ ਨਸ਼ਾ ਕਰਦਾ ਵਾ ਤਾਂ ਉਹਨੂੰ ਕਿਵੇਂ ਸਮਝਾਵਾਂਗੇ?
ਹਾਂ। ਦੇਖੋ, ਜੇ ਮੇਰੇ ਆਲੇ ਦੁਆਲੇ ਕੋਈ ਵੀ ਇਨਸਾਨ ਨਸ਼ਾ ਕਰਦਾ ਤਾਂ ਮੈਂ ਜ਼ਰੂਰ ਉਸਨੂੰ, ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਸਮਝਾਊਂਗੀ ਉਸਨੂੰ। ਮੈਂ ਕਈ ਲੋਕਾਂ ਦੀਆਂ ਐਗਜ਼ਾਮਪਲਸ ਵੀ ਦੇਣਾ ਚਾਹੂੰਗੀ ਵੀ ਨਸ਼ਾ ਕਰਨ ਨਾਲ ਕੀ ਹੁੰਦਾ ਵਾ, ਕਿਉਂਕਿ ਨਸ਼ਾ ਜੇ ਇੱਕ ਲੱਤ ਆ, ਇੱਕ ਵਾਰ ਲੱਗ ਗਈ ਤਾਂ ਉਹ ਨਹੀਂ ਛੱਡਣਾ ਬਹੁਤ ਹੀ ਔਖਾ ਹੁੰਦਾ ਵਾ, ਅਤੇ ਉਹਦੇ ਨਾਲ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਅਤੇ ਅਸੀਂ ਬਹੁਤ ਛੇਤੀ ਮਤਲਬ ਕਮਜ਼ੋਰ ਹੋ ਜਾਂਦੇ ਹਾਂ, ਸਾਡੇ ਵਿੱਚ ਕੋਈ ਕੰਮ ਕਰਨ ਦੀ ਜਾਨ ਨਹੀਂ ਰਹਿੰਦੀ ਅਤੇ ਹੋਰ ਕੋਈ ਕੰਮ ਵੱਲ ਜੀਅ ਵੀ ਨਹੀਂ ਲੱਗਦਾ।
ਰਾਈਟ। ਰਾਈਟ।
ਅਤੇ ਮੈਂ ਉਸ ਇਨਸਾਨ ਨੂੰ ਸਾਰੀਆਂ ਚੀਜ਼ਾਂ ਸਮਝਾਊਂਗੀ ਅਤੇ ਮੈਂ ਉਸ ਇਨਸਾਨ ਨੂੰ ਇੱਕ ਵਾਰੀ ਇਹ ਵੀ ਦੱਸੂੰਗੀ ਕਿ ਉਹ ਇੱਕ ਵਾਰੀ ਆਪਣੇ ਮਾਪਿਆਂ ਦਾ ਸੋਚੇ ਵੀ ਜੇ ਉਹ ਨਸ਼ਾ ਕਰ ਰਿਹਾ ਵਾ, ਉਹਦੇ ਮਾਪਿਆਂ 'ਤੇ ਕੀ ਬੀਤੂਗੀ ਉਹਦੇ ਨਸ਼ੇ ਕਰਨ ਨਾਲ।
ਪੁੱਤਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਪੰਜਾਬ ਵਿੱਚ ਇੱਕ ਅਨੋਖੀ ਹੀ ਜੰਗ ਚੱਲ ਰਹੀ ਹੈ। ਪਹਿਲਾਂ ਸਿਰਫ ਪੰਜਾਬ ਪੁਲਿਸ ਅਧਿਕਾਰੀ ਹੀ ਉਸ ਵਿੱਚ ਆਪਣਾ ਉਸ ਨੂੰ ਰੋਕਣ ਵਿੱਚ ਯੋਗਦਾਨ ਪਾ ਰਹੇ ਸੀ। ਇਹ ਨਸ਼ਿਆਂ ਦੀ ਜੰਗ ਨੂੰ ਰੋਕਣ ਦੇ ਲਈ ਅੱਜ ਅਸੀਂ ਵਿਦਿਆਰਥੀ ਵੀ ਆਪਣਾ ਕਦਮ ਅੱਗੇ ਲੈ ਕੇ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਾਰੇ ਸਾਡੇ ਆਲੇ ਦੁਆਲੇ ਵਾਲੇ ਦੋਸਤ, ਸਾਡੇ ਮਾਪੇ, ਸਾਡੇ ਰਿਸ਼ਤੇਦਾਰ, ਸਾਡੇ ਗੁਆਂਢ ਵਿੱਚ ਜਿੰਨੇ ਵੀ ਜਾਣੇ ਹਨ, ਅਸੀਂ ਚਾਹੁੰਦੇ ਹਾਂ ਉਹ ਸਾਰੇ ਹੀ ਨਸ਼ਾ ਮੁਕਤ ਹੋਣ, ਕਿਉਂਕਿ ਸਾਨੂੰ ਪਤਾ ਹੈ ਕਿ ਨਸ਼ਾ ਕਰਨ ਨਾਲ ਅਸੀਂ ਇੱਕ ਦਿਨ ਅਖੀਰ ਤੱਕ ਪਹੁੰਚ ਜਾਂਗੇ ਅਤੇ ਸਾਨੂੰ ਮੌਤ ਦਾ ਸਾਹਮਣਾ ਕਰਨਾ ਪਏਗਾ।
ਇਹ ਸਨ ਪੈਰਾਗਨ ਸਕੂਲ ਦੀਆਂ ਉਹ ਬੱਚੀਆਂ ਜਿਨ੍ਹਾਂ ਨੇ ਕਿ ਅੱਜ ਬਹੁਤ ਹੀ ਵਧੀਆ ਢੰਗ ਦੇ ਨਾਲ ਸਮਝਾਇਆ ਵੀ ਅਗਰ ਸਾਡੇ ਗੁਆਂਢ ਦੇ ਵਿੱਚ ਕੋਈ ਬੱਚਾ ਕਿਸੇ ਕਿਸਮ ਦਾ ਜਾਂ ਕੋਈ ਨੌਜਵਾਨ ਨਸ਼ਾ ਕਰਦਾ ਤਾਂ ਉਹਨਾਂ ਨੂੰ ਕਿਵੇਂ ਸਮਝਾਉਣਾ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਉਸ ਟਾਈਮ ਅਸੀਂ ਇੱਕ ਇਹੋ ਜਿਹੇ ਵਿਅਕਤੀ ਦੇ ਉਹਨਾਂ ਨੂੰ ਐਗਜ਼ਾਮਪਲ ਦੇਵਾਂਗੇ ਜਿਹੜਾ ਨਸ਼ਿਆਂ ਦੇ ਵਿੱਚ ਗਰਕ ਚੁੱਕਿਆ ਤੇ ਜਿਹੜਾ ਨਸ਼ਿਆਂ ਦੇ ਵਿੱਚ ਆਪਣਾ ਸਭ ਕੁਝ ਤਬਾਹ ਕਰ ਚੁੱਕਿਆ। ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਇੱਕ ਆਦਮੀ ਨਸ਼ਾ ਕਦੋਂ ਛੱਡ ਸਕਦਾ ਹੈ? ਜਦੋਂ ਸਾਡੇ ਵਰਗੇ ਲੋਕ ਉਸ ਨੂੰ ਜਾਗਰੂਕ ਕਰਨਗੇ। ਕਿਤੇ ਨਾ ਕਿਤੇ ਇਹ ਚੀਜ਼ ਸਹੀ ਹੈ, ਪਰ ਅਸਲ ਵਿਅਕਤੀ ਉਦੋਂ ਹੀ ਨਸ਼ਾ ਛੱਡ ਸਕਦਾ ਹੈ ਜਿੰਨੀ ਦੇਰ ਤੱਕ ਉਹ ਆਪਣੇ ਮਨ 'ਤੇ ਕਾਬੂ ਨਹੀਂ ਪਾ ਲੈਂਦਾ। ਜ਼ਰੂਰ ਇੱਕ ਦਿਨ ਤੋੜ ਲੱਗੇਗੀ, 2 ਦਿਨ ਸਰੀਰ ਟੁੱਟੂਗਾ, ਪਰ ਉਸ ਚੀਜ਼ ਨੂੰ ਤੁਸੀਂ ਇਗਨੋਰ ਕਰਕੇ ਆਪਣਾ ਧਿਆਨ ਕਿਸੇ ਹੋਰ ਕੰਮ ਵੱਲ ਲਾਉਣਾ ਸ਼ੁਰੂ ਕਰੋਗੇ ਤਾਂ ਮੈਨੂੰ ਪੂਰੀ ਗਰੰਟੀ ਆ ਵੀ ਤੁਸੀਂ ਇਸ ਚੀਜ਼ ਤੋਂ ਉੱਭਰ ਜਾਓਗੇ। ਮੈਂ ਨਹੀਂ ਕਹਿੰਦੀ ਵੀ ਨਸ਼ਾ ਕਰੋ, ਨਸ਼ਾ ਕਰਨਾ ਨਾ ਬਹੁਤ ਚੰਗੀਆਂ ਚੀਜ਼ਾਂ ਨੇ, ਉਸ ਦਾ ਨਸ਼ਾ ਕਰੋ। ਕਿਤਾਬਾਂ ਪੜ੍ਹਨ ਦਾ ਨਸ਼ਾ ਕਰੋ, ਗੁਰਬਾਣੀ ਪੜ੍ਹਨ ਦਾ ਨਸ਼ਾ ਕਰੋ, ਸੇਵਾ ਕਰਨ ਦਾ ਨਸ਼ਾ ਕਰੋ, ਮਾਪਿਆਂ ਦੀ ਸੇਵਾ ਕਰੋ, ਜ਼ਿੰਮੇਵਾਰੀ ਚੱਕਣ ਦਾ ਨਸ਼ਾ ਕਰੋ। ਇਹ ਨਸ਼ਾ ਇਸ ਨਸ਼ੇ ਨਾਲੋਂ ਸਸਤਾ ਆ। ਨਾ ਤਾਂ ਤੁਹਾਡਾ ਘਰ ਖਰਾਬ ਹੋਵੇਗਾ, ਤੁਹਾਡੀ ਜ਼ਿੰਦਗੀ ਸਵਰੇਗੀ, ਇਹੀ ਜ਼ਿੰਦਗੀ ਨਹੀਂ ਤੁਹਾਡੀ ਅਗਲੀ ਜ਼ਿੰਦਗੀ ਵੀ ਸਵਰੇਗੀ, ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਸਵਰਨਗੀਆਂ। ਤਾਂ ਨਸ਼ਾ ਹਮੇਸ਼ਾ ਚੰਗੀ ਚੀਜ਼ ਦਾ ਕਰੋ, ਮਾੜੀ ਦਾ ਨਾ ਕਰੋ। ਆਪਣੀ ਜ਼ਿੰਦਗੀ ਨਾ ਗਾਲੋ। ਉਹਨਾਂ ਮਾਵਾਂ ਨੂੰ ਪੁੱਛੋ ਜਿਹੜੀਆਂ ਤੁਹਾਡੇ ਲਈ ਤੜਫ ਤੜਫ ਕੇ ਤੁਹਾਨੂੰ ਮੰਗਦੀਆਂ ਨੇ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਦੇਖੋ ਜੀ, ਜਿਵੇਂ ਬੱਚੀ ਨੇ ਦੱਸਿਆ ਵੀ ਜੇ ਨਸ਼ਾ ਕਰਨਾ ਤਾਂ ਮਾਂ ਪਿਓ ਨੂੰ ਪਾਲਣ ਦਾ, ਉਹਨਾਂ ਨੂੰ ਸੰਭਾਲਣ ਦਾ, ਕਿਤਾਬਾਂ ਪੜ੍ਹਨ ਦਾ ਜਾਂ ਵਧੀਆ ਹੋਰ ਵੀ ਇਸ ਤਰ੍ਹਾਂ ਦੇ ਸਾਡੇ ਕੋਲ ਇਹੋ ਜਿਹੇ ਨਸ਼ੇ ਨੇ ਜਿਹੜੇ ਕਿ ਆਪਾਂ ਸਰੀਰ ਨੂੰ ਲਗਾਏ ਜਾ ਸਕਦੇ ਨੇ, ਜਿਨ੍ਹਾਂ ਦੇ ਨਾਲ ਸਰੀਰ ਤੰਦਰੁਸਤ ਤੇ ਨਰੋਇਆ ਰਹਿੰਦਾ। ਜਿੱਥੇ ਇੱਕ ਪਾਸੇ ਇਹਨਾਂ ਬੱਚਿਆਂ ਨੇ ਇਹ ਮੈਸੇਜ ਦਿੱਤਾ, ਉੱਥੇ ਹੀ ਇਹ ਬੱਚਿਆਂ ਨੇ ਅੱਜ ਇਹ ਵੀ ਦੱਸਿਆ ਵੀ ਜਦੋਂ ਅਸੀਂ ਆਪਣੇ ਆਲਾ ਦੁਆਲੇ ਦੇ ਵਿੱਚ ਜਦੋਂ ਅਸੀਂ ਆਪ ਖੁਦ ਨਸ਼ਾ ਰਹਿਤ ਹੋਵਾਂਗੇ ਤਦੀ ਅਸੀਂ ਆਲਾ ਦੁਆਲਾ ਜਿਹੜਾ ਉਹ ਸਹੀ ਰੱਖ ਸਕਾਂਗੇ, ਜਦੋਂ ਉਹ ਆਲੇ ਦੁਆਲੇ ਤੋਂ ਜਿਹੜਾ ਸਾਡਾ ਸਮਾਜ ਆ ਉਹ ਸਹੀ ਹੋਵੇਗਾ। ਮਿਹਰਬਾਨੀ, thank you.